ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਦਾ ਵੀ, ਵਿਦਿਆਰਥੀਆਂ ਦੇ ਮਾਪਿਆਂ ਦਾ ਵੀ। ਤੀਰਥ ਸਿੰਘ ਜੀ ਮੇਰੇ ਨਾਲ ਇੱਕ ਵਾਰ ਫਿਰ ਹਾਜ਼ਰ ਹੈ। Canada ਦੀਆਂ ਸਥਿਤੀਆਂ ਨੂੰ ਲੈ ਕੇ ਹਰ ਕੋਈ ਬਹੁਤ ਜ਼ਿਆਦਾ ਚਿੰਤਿਤ ਹੈ, ਪਰ ਕਾਰਨ ਸਮਝਣੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ Canada ਤੋਂ ਇੰਨੀ ਜ਼ਿਆਦਾ refusal ਆ ਰਹੀ ਹੈ ਤੇ ਉਹਦੇ ਪਿੱਛੇ ਕਾਰਨ ਕੀ ਨੇ? ਪਤਾ ਲੱਗਿਆ ਕਿ ਨਵੇਂ-ਨਵੇਂ ਕਾਰਨ ਨੇ, ਪਰ ਉਹ ਕਿਹੜੇ ਨੇ, ਇਹ ਤੀਰਥ ਜੀ ਤੋਂ ਪੁੱਛਦੇ ਹਾਂ ਕਿ ਰੀਜ਼ਨ ਕੀ ਹੈ ਔਰ ਕਿਹੜੇ-ਕਿਹੜੇ ਕਾਰਨ ਅੱਜਕੱਲ੍ਹ ਆ ਰਹੇ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਤੀਰਥ ਜੀ, ਨਵੇਂ-ਨਵੇਂ ਤੁਸੀਂ ਦੱਸ ਰਹੇ ਸੀ ਮੈਨੂੰ ਪ੍ਰੋਗਰਾਮ ਤੋਂ ਪਹਿਲਾਂ ਕਿ ਨਵੇਂ-ਨਵੇਂ ਰੀਜ਼ਨ ਆ ਰਹੇ ਨੇ refusal ਦੇ। ਪਹਿਲਾਂ ਤਾਂ ਖੋਲ੍ਹ ਦਿਓ ਅੱਜ ਕਿਹੜੇ-ਕਿਹੜੇ ਰੀਜ਼ਨ ਨੇ।
ਸਰ, ਰੀਜ਼ਨ ਮੈਂ ਤਾਂ ਕਹੂੰਗਾ ਕਿ Canada ਨੇ ਉਹ ਕਰਕੇ ਦਿਖਾਇਆ ਕਿ ਜਿਹੜੀਆਂ ਨਾ ਪਿਛਲੇ ਸਮੇਂ 'ਚ ਗੱਲਾਂ ਹੀ ਦੇਖੀਆਂ ਮੰਨੀਆਂ ਜਾਂਦੀਆਂ ਸੀਗੀਆਂ। ਕਿਤੇ ਨਾ ਕਿਤੇ ਤਾਂ ਆਪਾਂ ਵੀ ਇਹ ਗੱਲਾਂ ਕਰਦੇ ਸੀ ਕਿ Canada ਦੇ refusal ਦੇ ਰੀਜ਼ਨ ਸੇਮ ਆ, ਐਡਰੈਸ ਚੇਂਜ ਕਰਕੇ ਉਹੀ ਰੀਜ਼ਨ ਆ ਜਿਹੜੇ ਘੁੰਮ ਫਿਰਾ ਕੇ ਦਿੱਤੇ ਜਾਂਦੇ ਆ। ਪਰ ਕਿਤੇ ਨਾ ਕਿਤੇ ਨਾ Canada ਨੇ ਉਹ ਸਟੇਟਮੈਂਟ ਨੂੰ ਝੂਠਾ ਪਾ ਦਿੱਤਾ, ਕਿਉਂਕਿ Canada ਦੀ ਜਿਹੜੀਆਂ ਨਵੀਆਂ ਰਿਫਿਊਜ਼ਲਸ ਆ ਰਹੀਆਂ ਨਾ ਸਰ, ਕਾਫੀ ਬੱਚੇ ਸਰ, ਮੈਂ ਤਾਂ ਕਹੂੰਗਾ ਜਿੰਨੀ ਮਰਜ਼ੀ ਨੈਗੇਟਿਵਿਟੀ, ਜਿੰਨਾ ਮਰਜ਼ੀ ਕਹਿ ਦੇਣ ਆ ਨਹੀਂ ਹੋਇਆ, ਆਹ ਨਹੀਂ Canada ਕੁਛ ਆ, ਤੇ ਜਿਹਨੇ ਜਾਣਾ ਜਾਣਾ ਹੀ ਆ। ਤੇ ਬਿਲਕੁਲ ਸਰ, Canada ਵਿੱਚ ਜ਼ਿੰਦਗੀ ਹੈਗੀ ਵੀ ਆ, ਬਣਨੀ ਵੀ ਆ ਬੱਚਿਆਂ ਦੀ। ਸੋ ਨੋ ਡਾਊਟ ਅੱਜ ਸਮਾਂ ਥੋੜ੍ਹਾ ਔਖਾ ਵਾ, ਤੇ ਅੱਜ ਯਾਦ ਕਰ ਲੈਣ ਸਾਰੇ ਬੱਚੇ ਜਿਹੜੀ ਆ ਇਸ ਵੇਲੇ ਨੈਗੇਟਿਵ ਕਮੈਂਟ ਵੀ ਮਾਰਦੇ ਨਾ, ਇਹਨਾਂ ਦੇ ਕਮੈਂਟ ਆਣਗੇ ਕਿ ਹਾਂ ਵੀ ਹੁਣ ਵਧੀਆ ਸੈਟਲ ਹੋ ਗਏ, ਤੇ ਹੋ ਹੀ ਜਾਣਾ। ਬਾਕੀ ਗੱਲ ਮਿਹਨਤ ਕਰਦੇ ਆ, ਔਖੀ ਤਾਂ ਜ਼ਰੂਰ ਹੈ ਮਿਹਨਤ ਕਰਨੀ, ਪਰ ਜਦੋਂ ਮਿਹਨਤ ਦੇ ਦੌਰ ਚੋਂ ਨਿਕਲ ਗਏ ਫਿਰ ਵਧੀਆ ਸੈਟਲ ਸਰ ਸਾਰਾ ਕੁਝ ਹੋ ਹੀ ਜਾਣਾ। ਤੇ ਬਾਕੀ ਹੁਣ ਮੈਂ ਪਹਿਲਾਂ ਮੁੱਦੇ ਤੇ ਆਵਾਂ, ਜਿਹੜੀ refusal ਦੇ ਰੀਜ਼ਨ ਸਰ, ਸੱਚਾਈ ਆ Canada ਦੀ ਨਾ refusal ਦੇ ਰੀਜ਼ਨ ਪਹਿਲੀ ਵਾਰੀ ਮੈਂ ਤਾਂ ਕਹੂੰਗਾ ਕਿ ਜਿਹਦੇ ਕਿ ਅਸੀਂ Canada ਦੀ ਜਰਨੀ ਆਪਾਂ ਦੇਖੀਏ ਤੇ ਹਜ਼ਾਰਾਂ ਹੀ ਕੇਸ ਸਰ ਸਾਡੇ ਤੋਂ ਨਿਕਲ ਗਏ ਜਿਹੜੇ ਰਿਫਿਊਜ਼ਲਾਂ ਵਾਲੇ, ਤੇ refusal ਦਾ ਰੀਜ਼ਨ ਪੜ੍ਹ ਕੇ ਆ ਰਿਹਾ ਫਾਈਲ ਤੇ ਹੁਣ। ਮਤਲਬ ਕਿ ਜੇ ਤੁਹਾਡੀ ਫਾਈਲ 'ਚ ਕਮੀ ਹੈ ਨਾ, ਤਾਂ ਲਿਖਿਆ ਹੋਇਆ refusal ਲੈਟਰ ਦੇ ਤੇ, ਇਹ ਤੋਂ ਤੁਸੀਂ ਕੀ ਅੰਦਾਜ਼ਾ ਲਾਓਗੇ ਕਿ ਹਾਂ ਵੀ ਕਿ ਤੁਹਾਡੀਆਂ ਫਾਈਲਾਂ ਪੜ੍ਹੀਆਂ ਜਾ ਰਹੀਆਂ ਉੱਥੇ ਆ ਕੇ। ਜੇ ਅਕੈਡਮਿਕਸ ਨੰਬਰ ਘੱਟ ਆ, ਮੀਨਸ ਮੈਂ ਤਾਂ ਕਹੂੰਗਾ ਪਲੱਸ 2 ਦੇ ਵਿੱਚੋਂ ਜਾਂ ਗ੍ਰੈਜੂਏਸ਼ਨ ਤੋਂ ਲਿਖ ਕੇ ਆ ਰਿਹਾ ਕਿ ਲੋ ਅਕੈਡਮਿਕਸ ਦੇ ਵਿੱਚੋਂ ਜਾਂ ਮਾਰਕ ਸ਼ੀਟਸ ਤੁਹਾਡੀਆਂ ਨਾਟ ਸੈਟਿਸਫੈਕਟਰੀ ਨਹੀਂ ਹੈਗੀਆਂ ਐਸ ਪਰ ਦਾ ਜਿਹੜੀ ਕੰਪੈਟੀਬਿਲਿਟੀ ਤੁਹਾਡੀ ਜਿਹੜੀ ਕੋਰਸਸ ਦੇ ਨਾਲ, ਮੀਨਸ ਕਿ ਇਹ ਚੀਜ਼ਾਂ ਵੀ ਲਿਖੀਆਂ ਆ ਰਹੀਆਂ। ਜੇ ਕਿਸੇ ਦੀ ਆਇਲਸ ਦੇ ਵਿੱਚ ਲੈਂਗੁਏਜ ਵਿੱਚ ਜਦੋਂ ਘੱਟ ਆ ਤੇ ਉਹ ਲਿਖਿਆ ਆ ਰਿਹਾ, ਫਾਈਨੈਂਸ਼ੀਅਲਸ ਆ ਤੇ ਉਹ ਲਿਖਿਆ ਆ ਰਿਹਾ, ਮੀਨਸ ਤੁਸੀਂ ਚੈਲੰਜ ਨਹੀਂ ਕਰ ਸਕਦੇ। ਤੇ ਮੋਸਟ ਇੰਪੋਰਟੈਂਟ ਇੱਕ ਚੀਜ਼ ਸਰ, SOP ਦਾ ਵੀ ਲਿਖ ਕੇ ਆ ਰਿਹਾ ਕਿ ਤੁਸੀਂ ਜਸਟੀਫਾਈ ਨਹੀਂ ਕਰ ਸਕੇ, ਜਿਹੜਾ ਤੁਸੀਂ ਇਹ ਐਕਸਟਰਾ ਡਾਕੂਮੈਂਟ ਅਟੈਚ ਕੀਤਾ, ਇਹਦੇ 'ਚ ਤੁਸੀਂ ਜਸਟੀਫਾਈ ਨਹੀਂ ਕਰ ਸਕੇ ਕਿ ਤੁਹਾਡੇ ਗੋਲਸ ਕੀ ਆ, ਤੁਸੀਂ ਵਾਪਸ ਛੱਡ ਕੇ ਕਿਉਂ ਜਾਓਗੇ। ਮਤਲਬ ਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਆ। ਅੱਜ ਇੱਥੇ ਇੱਕ ਨਾ ਮੈਂ ਹੋਰ ਚੀਜ਼ ਇੱਥੇ ਐਡ ਔਨ ਕਰ ਦੇਵਾਂ ਸਰ ਨਾ, ਜਦੋਂ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਨਾ ਕਿ ਸਾਡਾ ਦਿੱਲੀ ਇਵੈਂਟ ਸੀ, ਉੱਥੇ ਬੜੀ ਡਿਸਕਸ਼ਨ ਆਈ, ਤੇ ਮੈਂ ਵੀ ਇਹ ਸਵਾਲ ਉੱਥੇ ਜਿਹੜੇ ਗੋਰੇ ਆਏ ਹੋਏ ਸੀਗੇ ਜਿਹੜੇ ਨਾ ਉੱਥੇ ਸੀਨੀਅਰ ਸੀਗੇ ਯੂਨੀਵਰਸਿਟੀ ਦੇ ਸੀਨੀਅਰ ਮੋਸਟ ਮੈਂ ਤਾਂ ਕਹੂੰਗਾ ਜਿਹੜੇ ਬੰਦੇ, ਤੇ ਪਹਿਲੋਂ ਵੀ ਡਿਸਕਸ਼ਨਸ ਚੱਲਦੀਆਂ ਰਹਿੰਦੀਆਂ ਸੀਗੀਆਂ, ਤੇ ਉਹਨਾਂ ਜਦੋਂ ਸਵਾਲ ਪੁੱਛਿਆ ਕਿ ਕਿ ਜਿਹੜੀਆਂ ਰਿਫਿਊਜ਼ਲਸ ਆ ਐਟ ਲੀਸਟ, ਕਿਉਂਕਿ ਨਾ ਬਹੁਤ ਜੈਨੂਅਨ ਪ੍ਰੋਫਾਈਲਸ ਵੀ ਪਿਛਲੇ ਸਮੇਂ ਦੇ ਵਿੱਚ, ਜੇ ਤੇ ਤੁਸੀਂ ਚਾਹ ਕੇ ਵੀ ਗਲਤੀ ਨਾ ਕੱਢ ਸਕੋ ਨਾ, ਮਤਲਬ ਕਿ ਸ਼ਰਤ ਲਾ ਲਓ ਕਿ ਅੱਖਾਂ ਬੰਦ ਕਰਕੇ, ਮਤਲਬ ਕਿ ਜਦੋਂ visa ਆਊਗਾ, ਉਹ ਵੀ ਰਿਫਿਊਜ਼ ਕੀਤਾ Canada ਨੇ।
ਉਹ ਵੀ refusal.
ਤੇ ਕਿਤੇ ਨਾ ਕਿਤੇ ਨਾ ਸਵਾਲ ਜਿਹੜਾ ਪੁੱਛਿਆ ਗਿਆ ਕਿ ਉੱਥੇ ਕੀ ਨਾ ਕਿ AI visa refuse ਕਰ ਰਹੀ ਹੈ, ਕਿ ਐਟ ਲੀਸਟ Canada ਘੱਟੋ ਘੱਟ ਫਾਈਲਸ ਦੇਖੇ ਤਾਂ ਸੀ ਡਿਜ਼ਰਵਿੰਗ ਬੱਚੇ ਦਾ ਨਾ ਕਿਤੇ, ਜਿਹੜੇ ਕਿ ਜੈਨੂਅਨ ਬੱਚਿਆਂ ਦਾ ਸਮਾਂ ਤਾਂ ਨਾ ਖਰਾਬ ਹੋਵੇ ਕਿਤੇ ਨਾ ਕਿਤੇ ਇਹ ਚੀਜ਼ਾਂ ਕਰਕੇ। ਤੇ ਉਹਨਾਂ ਨੇ ਕਿਹਾ ਕਿ ਜੀ ਹਾਂਜੀ, ਅਸੀਂ ਇਹ ਸਵਾਲ ਇੱਥੇ ਰੇਸ ਕੀਤਾ IRCC immigration officers ਨੂੰ, ਤੇ ਕਹਿੰਦੇ ਉਹਨਾਂ ਨੇ ਸਾਨੂੰ ਜਵਾਬ ਦਿੱਤਾ, ਕਿਉਂਕਿ ਉਹਨਾਂ ਦੀ ਨਾ ਮੀਟਿੰਗ ਹੋਈ ਸੀ ਇੱਕ ਉੱਥੇ, ਕਿ ਜਵਾਬ ਦਿੱਤਾ, ਕਹਿੰਦੇ ਸਾਨੂੰ ਲੱਗਦਾ ਫਾਈਲ ਹੀ AI ਬਣਾਉਂਦਾ। ਤੇ ਕਿਤੇ ਨਾ ਕਿਤੇ ਸਰ ਸੱਚ ਵੀ ਆ, ਇਹ ਚੀਜ਼ਾਂ ਸੱਚਾਈ ਆ। ਇਸ ਵੇਲੇ AI, chat GPT ਦਾ ਐਡਾ ਵੱਡਾ ਦੌਰ ਚੱਲਣ ਦਿਆ ਨਾ, ਹਰ ਚੀਜ਼ ਕਿਤੇ ਨਾ ਕਿਤੇ ਨਾ ਮਤਲਬ ਕਿ ਉਹਨਾਂ ਤੇ ਡਿਪੈਂਡਡ ਆ। ਤੇ ਮੈਨੂੰ ਤਾਂ ਲੱਗਦਾ ਕਿ ਤੁਹਾਨੂੰ ਵੀ ਪਤਾ ਸੌਫਟਵੇਅਰ ਸਾਰੇ ਆਂਦੇ ਤੋਂ ਝੱਟ ਦੱਸ ਦਿੰਦੇ ਹਾਂ ਵੀ ਕਿੰਨੀ ਆ। ਹਾਂ, ਯੂਜ਼ ਕਰੋ, ਪਰ 100% ਨਾ ਉਹਨਾਂ ਤੇ ਰਿਲਾਈ ਹੋਵੋ। ਘੱਟੋ ਘੱਟ ਕਹਿੰਦੇ ਨਾ ਆਟੇ 'ਚ ਲੂਣ ਚੱਲ ਜਾਂਦਾ, ਲੂਣ 'ਚ ਆਟਾ ਨਹੀਂ ਚੱਲਦਾ। ਸੋ 100% ਉਹਨਾਂ ਦੀ ਰਿਲਾਈ ਹੋਣ ਦੀ ਬਜਾਏ ਆਪਣੇ ਪ੍ਰੈਜ਼ੈਂਟ, ਆਪਣੇ ਜ਼ਰੂਰ ਕਰੀਅਰ ਗੋਲਸ ਜ਼ਰੂਰ ਬਣਾਓ, ਵਿਜ਼ਨ ਬਣਾਓ, ਕਿਉਂਕਿ Canada ਦੀ ਐਂਟਰੀ ਉਂਟਰੀ ਦਾ ਮੈਂ ਇਕੱਲਾ ਗੋਲ, ਹੁਣ ਮੈਨੂੰ ਲੱਗਦਾ ਸਮਾਂ ਚੇਂਜ ਵੀ ਹੋ ਗਿਆ ਕਿ ਹਾਏ Canada ਪਹੁੰਚਾ ਦੇ, Canada ਪਹੁੰਚਾ ਦੇ। ਉਸ ਚੀਜ਼ ਦਾ ਤਾਂ ਮੈਂ ਤਾਂ ਕਹੂੰਗਾ ਜ਼ਰੂਰ ਬੱਚੇ ਸ਼ਾਇਦ ਥੋੜ੍ਹਾ ਉੱਠ ਚੁੱਕੇ ਤੇ ਉੱਠਣਾ ਵੀ ਚਾਹੀਦਾ। ਜ਼ਿੰਦਗੀ ਕਿੱਦਾਂ Canada 'ਚ ਸੈੱਟ ਕਰਨੀ, ਉਹ ਚੀਜ਼ ਦੇ ਜ਼ਰੂਰ ਬੱਚਿਆਂ ਦੇ ਸਵਾਲ ਚਾਹੀਦੇ ਆ। ਸੋ ਉਹ ਵੀ ਚੀਜ਼ ਰੀਜ਼ਨ ਆ ਰਹੇ ਆ, ਤੇ ਮੈਂ ਇਸ ਚੀਜ਼ ਨੂੰ ਬੱਚਿਆਂ ਨੂੰ ਬਿਲਕੁਲ ਕਹੂੰਗਾ, ਸੋ ਜੇ ਤੁਹਾਡੀ ਫਾਈਲ ਦੇ ਵਿੱਚ ਕਮੀ ਆ, ਉਹਦੇ ਅਕੋਰਡਿੰਗ ਹੀ ਸਾਰਾ ਕੁਝ ਕਰੋ। ਤੇ ਇੱਕ ਗੁੱਡ ਨਿਊਜ਼ ਵੀ ਅੱਜ ਦੇ ਦੇਵਾਂ। ਜਿੱਦਾਂ ਸਰ ਆਪਾਂ ਤੁਹਾਡੇ ਨਾਲ ਡਿਸਕਸ ਵੀ ਕੀਤਾ ਸੀ ਨਾ ਪਿੱਛੇ ਕਿ ਜੁਲਾਈ ਦੇ ਐਂਡ ਤੱਕ ਤੁਹਾਡੇ ਨਾਲ ਰਿਜ਼ਲਟ ਆਪਾਂ ਸਾਂਝੇ ਕਰਾਂਗੇ, ਤੇ ਅੱਜ ਮੈਂ ਦੱਸ ਦੇਵਾਂ ਸਾਡੀਆਂ ਲੱਗੀਆਂ ਫਾਈਲਸ ਦੇ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਕੱਲ੍ਹ ਹੀ ਬੱਚੇ ਨੇ ਮੈਨੂੰ ਵੀਡੀਓ ਤੇ ਕਮੈਂਟ ਮਾਰਿਆ, ਸਰ ਕਿੱਦਾਂ ਰਿਜ਼ਲਟ ਆਉਣੇ ਸ਼ੁਰੂ ਹੋਏ, ਨਹੀਂ ਹੋਏ? ਤੇ ਅੱਜ ਮੈਂ ਦੱਸ ਦੇਵਾਂ ਸਰ, ਬੱਚੇ ਦਾ ਇੱਕ ਰਿਜ਼ਲਟ ਆਇਆ, ਬੜੀ ਖੁਸ਼ੀ ਹੋਈ ਉਸ ਬੱਚੇ ਦੇ ਰਿਜ਼ਲਟ। ਮਤਲਬ ਕਿ ਮੈਂ ਤਾਂ ਕਹੂੰਗਾ ਕਿ ਇਹ ਉਹ ਸ਼ਾਇਦ ਬੰਨ ਖੁੱਲਿਆ, ਮਤਲਬ ਕਿ ਇਸ ਬੱਚੇ ਦੇ ਅਕੈਡਮਿਕਸ ਨੰਬਰ ਵੀ ਘੱਟ ਸੀ ਤੇ ਵੀਕ ਸੀਗੀ ਪ੍ਰੋਫਾਈਲ, ਮੈਂ ਤਾਂ ਕਹੂੰਗਾ ਐਜ਼ ਕੰਪੀਟੀਟਿਵ ਅਦਰਵਾਈਜ਼, ਤੇ ਇਹ ਬੱਚਾ ਦੋ ਵਾਰੀ ਰਿਫਿਊਜ਼ ਸੀ। ਤੇ ਅੱਜ ਮੈਂ ਖੁੱਲ੍ਹ ਕੇ ਦੱਸੂੰਗਾ, ਜੋ ਮੇਰਾ ਕੰਮ ਆ ਬੱਚਿਆਂ ਨੂੰ ਸੱਚ ਨਾਲ ਰੂਬਰੂ ਕਰਾਉਣਾ। ਇੱਕ ਵਾਰੀ ਉਹ ਮੇਰੇ ਤੋਂ ਵੀ ਰਿਫਿਊਜ਼ ਹੋਇਆ, ਇੱਕ ਵਾਰੀ ਬਾਹਰੋਂ ਰਿਫਿਊਜ਼ ਹੋਇਆ, ਸੇਮ ਫਾਈਲਿੰਗ, ਸੇਮ ਕਾਲਜ ਉਹਦਾ ਕੋਰਸ ਰੱਖ ਕੇ। ਇੱਕ ਵਾਰੀ ਅਸੀਂ ਫਾਈਲ ਸਾਡੇ ਤੋਂ ਰਿਫਿਊਜ਼ ਆਇਆ, ਥਰਡ ਟਾਈਮ ਉਹਦੀ ਫਾਈਲ ਲਾਈ ਵਿਦਇਨ 9 ਡੇਜ਼। ਮੈਨੂੰ ਲੱਗਦਾ 16 ਤਰੀਕ ਨੂੰ ਉਹਦੀ ਸ਼ਾਇਦ ਫਾਈਲ ਲੱਗੀ ਸੀ। ਅੱਜ ਆਪਾਂ 25 ਤਰੀਕ ਨੂੰ ਇਹ ਸ਼ੋਅ ਜਿਹੜਾ ਰਿਕਾਰਡ ਕਰ ਰਹੇ, ਡੇਟ ਤਾਂ ਬੋਲ ਰਹੇ ਹਾਂ ਕਿ ਬੱਚਿਆਂ ਨੂੰ ਕਲੈਰਿਟੀ ਜ਼ਰੂਰ ਰਵੇ। ਤੇ ਉਹਦੀ ਬੱਚੇ ਦੀ ਜਿਹੜੀ PPR ਜਿਹੜੀ ਸਾਨੂੰ ਅੱਜ ਰਿਸੀਵ ਹੋਈ ਆ, ਮਤਲਬ ਕਿ ਸੇਮ ਪ੍ਰੋਫਾਈਲ ਤੇ ਲੌਜ ਹੋਈ ਆ। ਤੇ ਅੱਜ ਇੱਕ ਬੱਚਿਆਂ ਨੂੰ ਮੈਂ ਇੱਥੇ ਨਾ ਟਿਪ ਵੀ ਦੇ ਦੇਵਾਂ, ਕਈ ਵਾਰੀ ਬੱਚੇ ਜਦੋਂ refusal ਹੁੰਦੀ ਨਾ, ਫਟਾਫਟ ਸਭ ਕੁਝ ਬਦਲਣ ਨੂੰ ਕਰਦੇ ਆ, ਰਿਫੰਡ ਪਾ ਲਾਂ, ਆਹ ਕਰ ਲਾਂ, ਮੈਂ ਆਹ ਕਰ ਲਵਾਂ, ਕਾਹਲੀ ਜਿਹੀ ਪੈ ਜਾਂਦੀ।
ਬਦਲਣ,
ਕਾਹਲੀ ਨਾ ਪਵੋ, ਜਿਗਰਾ ਜਿਹਾ ਰੱਖੋ। ਇੱਕ ਵਾਰੀ ਮੈਂ ਤਾਂ ਕਹੂੰਗਾ ਜੇ ਸਟੈਪ ਚੱਕਿਆ ਉਹ ਤੇ ਖੜੇ ਹੋਵੋ। ਤੇ Canada ਉਹ ਕੰਟਰੀ ਹੈ ਸਰ ਜਿਹੜੀ refusal ਤੋਂ ਬਾਅਦ ਵੀ visa ਦਿੰਦੀ ਹੈ। ਜੇ ਮੈਨੂੰ Canada ਨੇ refusal ਦਿੱਤਾ, ਮੈਂ ਸਾਰਾ ਕੁਝ ਚੇਂਜ ਕਰਕੇ ਬਹਿ ਗਿਆ, ਉਹ ਵੀ ਗਲਤ ਹੈ ਸਰ।
ਉਹ ਵੀ ਗਲਤ ਹੈ।
ਮੀਨਸ ਟੂ ਸੇ ਕਿ ਤੁਸੀਂ ਉਹਨਾਂ ਨੂੰ ਆਹ ਪੁਆਇੰਟ ਦਿੱਤਾ, ਅੱਛਾ ਤੂੰ ਹੁਣ ਗਲਤ ਆ। ਸੋ ਚੇਂਜ ਤਾਂ ਕਰੋ ਜੇ ਬਿਲਕੁਲ ਹੀ ਕੰਟਰਾਡਿਕਟ ਆ, ਜੇ ਮਤਲਬ ਕਿ ਬਣਦਾ ਹੀ ਨਹੀਂ, ਕੋਈ ਲੈ ਹੀ ਨਹੀਂ ਬਣਦੀ। ਜੇ ਹਾਂ ਲੈ ਬਣਦੀ ਹੈ ਤੇ ਬਿਲਕੁਲ ਉਸੇ ਫਾਈਲ ਤੇ ਦੁਬਾਰਾ ਰੀਅਪਲਾਈ ਕਰਕੇ ਕੇਸ ਲਾਓ। ਤੇ ਮੰਨ ਕੇ ਚੱਲੋ Canada ਬਰੀਕੀ 'ਚ ਜਾ ਕੇ ਤੁਹਾਡੀਆਂ ਫਾਈਲਾਂ ਪੜ੍ਹ ਰਿਹਾ, visa ਤੁਸੀਂ ਲੈ ਸਕਦੇ ਆ। ਬਸ ਇੱਕੋ ਚੀਜ਼ ਹੈ, ਢੇਰੀ ਨਹੀਂ ਢਾਉਣੀ। ਤੇ ਪਿਨੈਕਲ ਦੀ ਟੀਮ ਨੂੰ ਜ਼ਰੂਰ ਆ ਕੇ ਮਿਲ ਕੇ then ਫੈਸਲਾ ਲਓ, ਰੈਦਰ ਦੈਨ ਕਿਸੇ ਦੇ ਮਗਰ ਲੱਗ ਕੇ ਜਾਂ ਕੁਛ ਕਰਕੇ। ਮੈਂ ਤਾਂ ਕਹਿੰਦਾ ਅਸੀਂ ਇਹ ਉਹੀ ਬੱਚਾ ਮੈਂ ਤੁਹਾਨੂੰ ਗੱਲ ਕਰ ਰਿਹਾ ਕਿ ਜਿਹੜਾ ਬੱਚੇ ਦਾ ਸੇਮ ਕਾਲਜ ਕੋਰਸ ਸੀਗਾ, ਮਤਲਬ ਕਿ ਕੁਛ ਨਹੀਂ ਬਦਲਿਆ ਪਿਛਲਾ ਏਜੰਟ, ਮਤਲਬ ਜੋ ਵੀ ਬੱਚੇ ਨੇ ਪਹਿਲੀ ਵਾਰੀ ਲਿਆ ਸੀਗਾ, ਸੇਮ ਏਜੰਟ ਜਿਹੜਾ ਕਾਲਜ ਕੋਰਸ ਸੀ ਉਹਦਾ ਜਿਹੜਾ ਕਿ ਪੀਪੀਆਰ ਆਈ ਆ। ਤੇ ਇਸ ਲਈ ਲੱਗੇ ਰਹੋ, ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਚ ਰਹੋ, ਵੀਜ਼ੇ ਆ ਜਾਣੇ ਆ, ਡਰਨ ਦੀ ਲੋੜ ਨਹੀਂ। ਵੀਜ਼ੇ ਵੂਜ਼ੇ ਨੂੰ ਇੰਨੀ ਮਤਲਬ ਕਿ ਹਾਉ ਪਰੇ ਨਾ ਕਰੋ। ਨਾਲ ਦੀ ਨਾਲ ਆਪਣੀ ਸੈਲਫ ਪ੍ਰੋਫਾਈਲ ਨੂੰ ਵਧਾਉਣ ਦੇ ਕੋਸ਼ਿਸ਼ਾਂ ਜ਼ਰੂਰ ਜਾਰੀ ਰੱਖੋ, ਚਾਹੇ ਕੋਈ ਸਕਿੱਲ ਸਿੱਖੋ, ਚਾਹੇ ਲੈਂਗੁਏਜ, ਮੈਂ ਕਹਿੰਦਾ ਫਰੈਂਚ ਹੀ ਸਿੱਖ ਲਓ।
ਜ਼ਰੂਰ ਕਰੋ, ਬਿਲਕੁਲ ਆਪਣੀ ਸਕਿੱਲ ਡਿਵੈਲਪਮੈਂਟ ਜ਼ਰੂਰ ਕਰੋ। ਸੋ ਬਹੁਤ ਬਹੁਤ ਧੰਨਵਾਦ ਤੀਰਥ ਜੀ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। 85578 85578, ਇਸ ਨੰਬਰ ਤੇ ਸਾਰੇ ਵਿਦਿਆਰਥੀਆਂ ਨੇ ਟੈਲੀਫੋਨ ਕਰਨਾ ਹੈ। ਤੁਸੀਂ ਤੀਰਥ ਜੀ ਦੇ ਨਾਲ ਆਪ ਗੱਲ ਕਰੋ, ਕੋਈ ਕਨਫਿਊਜ਼ਨ ਹੈ ਤੇ ਬਾਰ-ਬਾਰ ਪੁੱਛੋ ਜਦੋਂ ਤੱਕ ਤਸੱਲੀ ਨਹੀਂ ਹੁੰਦੀ, ਫਿਰ ਜ਼ਿੰਦਗੀ ਦੇ ਫੈਸਲੇ ਕਰੋ। ਸਤਿ ਸ਼੍ਰੀ ਅਕਾਲ ਜੀ।